ਸੋ ਸ੍ਰੀਕਲ ਨਮਸਤੇ ਮੈਂ ਥੋੜਾ ਆਪਣਾ ਹਰਜੂਤ ਸਿੰਘ ਬੈਂਸ এডੂਕੇਸ਼ਨ ਮਿਸਟਰ ਪੰਜਾਬ ਦੇ ਵਿਧਾਇਕ ਹਲਕਾ ਸ਼੍ਰੀ ਨਨਪੂਸ ਸਾਹਿਬ ਆ ਸਾਡੇ ਲਾਕੇ ਦੇ ਲੋਕਾਂ ਲਈ ਖੋਰ ਖੁਸ਼ਖਬਰੀ ਹੈ ਪਿਛਲੇ ਸਾਲ ਵੀ ਅਸੀਂ ਆਪਣੇ ਜਿਹੜੇ ਪਿੰਡ ਬਿਲਕੁਲ ਦਰਿਆ ਦੇ ਉੱਤੇ ਪੈਂਦੇ ਆ ਸਵਾ ਦੇ ਉੱਤੇ ਪੈਂਦੇ ਆ ਉਹ ਉਹਨਾਂ ਨੂੰ ਬਚਵਾਉਣ ਦੇ ਲਈ 20 ਕਰੋੜ ਦੇ ਡੰਗੇ ਲਾਏ ਸੀ ਪਿਛਲੇ ਸਾਲ ਕਾਫੀ ਬਚਾ ਰਿਆ ਪਰ ਪਿਛਲੇ ਸਾਲ ਆਏ ਹੜ੍ਹਾਂ ਨੇ ਸਾਨੂੰ ਕਾਫੀ ਕੁਝ ਸਿਖਾਇਆ ਉਸ ਤੋਂ ਸਬਕ ਲੈਂਦੇ ਹੋਏ ਅਸੀਂ ਇਸ ਸਾਲ ਜਿਹੜੇ ਆਲਰੇਡੀ ਜਿਨ੍ਹਾਂ ਦੇ ਟੈਂਡਰ ਹੋ ਚੁੱਕੇ ਨੇ ਤੇ ਕੰਮ ਸ਼ੁਰੂ ਹੋ ਚੁੱਕੇ ਆ ਪੱਥਰगिर ਗਿਆ ਯਾ ਅਗਲੇ ਹਫਤੇ ਦੱਸ ਦੇਣਾ ਸ਼ੁਰੂ ਹੋ ਜਾਊਗਾ ਉਹ ਲਗਭਗ ਜਿਹੜਾ ਹੈ 52 ਕਰੋੜ ਰੁਪਏ ਦੇ ਕੰਮ ਨੇ ਤੇ ਲਗਭਗ 30 ਕਰੋੜ ਦੇ ਕੰਮ ਜਿਹੜੇ ਨੇ ਉਹ ਇਸ ਵਕਤ ਪਾਈਪਲਾਈਨ ਦੇ ਵਿੱਚ ਨੇ ਇਨਾ 59 ਕਰੋੜਾਂ ਦੇ ਵਿੱਚ ਜਿਹੜੇ ਮੇਜਰ ਕੰਮ ਹੈ ਸਾਡਾ 10 ਗ੍ਰਾਂਈ ਤੇ ਮਹਾਂ ਪਿੰਡ ਦੇ ਵਿੱਚ 1 ਕਰੋੜ ਦਾ ਡੰਗਾ ਹਰਸਾ ਵੇਲਾ ਪਿਛਲੀ ਵਾਰੀ ਵੀ ਅਸੀਂ 4.5 ਕਰੋੜ ਦੀ ਲਾਗਤ ਨਾਲ ਤਾਂ ਪਿੰਡ 'ਚ ਕਾਫੀ ਬਚਾਅ ਹੋਇਆ ਤੇ ਸਾਨੂੰ ਇਹ ਇਹ ਪਰਮਾਤਮਾ ਦੇ ਚਰਨਾ ਚਰਨ ਦਾਸ ਅਸੀਂ ਇਸ ਪਿੰਡ ਨੂੰ ਬਚਾਣਾ ਤੇ ਇਸ ਵਾਰੀ ਇੱਥੇ ਜਿਹੜਾ 9 ਕਰੋੜ ਦਾ ਡੰਗਾ ਜੋ ਲਗਭਗ ਜਿਹੜਾ ਹੈ 2200 ਫੁੱਟ ਲੰਬਾ ਡੰਗਾ ਤੇ ਉਹ ਇਹ ਜਿਹੜਾ ਡਿਜ਼ਾਈਨ ਵਿੱਚ ਚੇਂਜ ਕੀਤਾ ਤੇ 2200 ਫੁੱਟ ਦਾ ਡੰਗਾ ਜਿਹੜਾ ਹੈ ਇੱਥੇ ਲੱਗਣ ਜਾ ਰਿਹਾ 9 ਕਰੋੜ ਦੀ ਲਾਗਤ ਦੇ ਨਾਲ ਸਾਡਾ ਮੈਂਡਲੀ ਕਲਾ ਪਿੰਡ ਅ ਪਿਛਲੀ ਵਾਰ ਵੀ ਹੜ੍ਹਾਂ 'ਚ ਮੈਂ ਵੀ ਇੱਥੇ ਸੇਵਾ ਕੀਤੀ ਇਸ ਪਿੰਡ ਨੂੰ ਬਚਾਉਣ ਦੇ ਲਈ ਸਾਡਾ ਜਿਹੜਾ ਹੈ 1800 ਫੁੱਟ ਡੰਗਾ ਜਿਹੜਾ ਹੈ ਪੌਣੇ 9 ਕਰੋੜ ਦਾ ਉਹ ਲੱਗਣ ਜਾ ਰਿਹਾ ਅਗੰਪੁਰ ਪੁਰ ਦੇ ਦੋਨੋਂ ਪਾਸੇ ਤੇ ਅਗੰਪੁਰ ਪਿੰਡ ਨੂੰ ਬਚਾਉਣ ਦੇ ਲਈ ਜਿਹੜਾ ਹੈ ਲਗਭਗ 12 ਕਰੋੜ ਦਾ ਡੰਗਾ 3200 ਫੁੱਟ ਲੰਮਾ ਇਹ ਲੱਗਣ ਜਾ ਰਿਹਾ ਹੈ ਇਹਨਾਂ ਬੁਰਜਪਿੰਡ ਦੇ ਵਿੱਚ 700 ਫੁੱਟ ਡੰਗਾ ਲੰਬਾ ਇੱਥੇ ਵੀ ਮੈਂ ਜਿਹੜਾ ਹੈ ਸੜੇ ਨੌਜਵਾਨਾਂ ਨੇ ਮਿਲ ਕੇ ਅਸੀਂ ਸੇਵਾ ਕੀਤੀ ਸੀ ਤਾਂ ਬੁਰਜਪਿੰਡ ਦੇ ਵਿੱਚ ਉਸੇ ਪੁਆਇੰਟ ਦੇ ਉੱਤੇ ਡੰਗਾ ਜਿਹੜਾ ਹੈ 700 ਫੁੱਟ ਲੰਬਾ ਡੰਗਾ 7 ਕਰੋੜ ਦੀ ਲਾਗਤ ਨਾਲ ਇਹ ਲੱਗਣ ਜਾ ਰਿਹਾ ਹੈ ਅਜੌਲੀ ਪਿੰਡ ਸਾਡਾ ਇੱਥੇ ਵੀ ਬਹੁਤ ਵੱਡਾ ਡੰਗਾ ਜੀ 700 ਫੁੱਟ ਦੇ ਤਕਰੀਬ 3.5 ਕਰੋੜ ਦਾ ਲੱਗਣ ਜਾ ਰਿਹਾ ਤੇ ਲੋਧੀਪੁਰ ਲੋਧੀਪੁਰ ਦੇ ਤਿੰਨੋਂ ਪੰਚਾਇਤਾਂ ਲੋਧੀਪੁਰ ਚ ਵੀ ਅਸੀਂ ਸਾਰਿਆਂ ਨੇ ਮਿਲ ਕੇ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਸੀ ਬਚਾ ਰਿਆ ਸੀ ਇੱਥੇ ਵੀ 2000 ਫੁੱਟ ਲੰਬਾ ਡੰਗਾ ਜਿਹੜਾ ਹੈ 9 ਕਰੋੜ ਦੀ ਲਾਗਤ ਦੇ ਨਾਲ ਲੱਗਣ ਜਾ ਰਿਹਾ ਹੈ ਇਸ ਤੋਂ ਇਲਾਵਾ ਖਲੂ ਦੇ ਵਿੱਚ ਪਲਾਨ ਤਰਵੈਨੀ ਮੰਦਿਰ ਨਾਨਗਰਾਂ ਦੇ ਵਿੱਚ ਪਨਾਮ ਬੋਲਾ ਬਸਤੀ ਇਹ ਸਾਰੇ ਡੰਗੇ ਵੀ ਜਿਹੜੇ ਇਹਨਾਂ ਦੇ ਵੀ ਜਿਹੜੇ ਹੈ ਕੰਮ ਸ਼ੁਰੂ ਹੋਗੇ ਕੁੱਲ ਪ੍ਰੋਜੈਕਟ ਜਿਹੜਾ ਹੈ ਜਿਹੜੇ ਟੈਂਡਰ ਲੱਗ ਕੇ ਸ਼ੁਰੂ ਹੋਗੇ 52 ਕਰੋੜ ਦੇ ਨੇ 30 ਕਰੋੜ ਦੀ ਅਗਲੇ ਪਾਈਪਲਾਈਨ ਚਾਰੇ ਨੇ ਲਗਭਗ 80-82 ਕਰੋੜ ਦਾ ਜਿਹੜਾ ਹੈ ਇਹ ਹੋ ਜਾਊਗਾ ਅਬ ਇਸ ਡੀਜੂ ਰਨਿੰਗ ਲੈਂਥ ਉ 11000 ਫੁੱਟ ਆਲਰੇਡੀ ਹੋ ਚੁੱਕੀ ਹੈ ਹਜੇ ਹੋਰ 11000 ਫੁੱਟ ਕਿ ਕਿਲੋਮੀਟਰ ਬਣ ਜਾਂਦੇ ਨੇ ਇਹ ਹੀ ਜਾਣਕਾਰੀ ਤੁਹਾਨੂੰ ਦੇਣੀ ਸੀ ਆਨ ਵਾਲੇ ਦਿਨਾਂ ਚ ਤੁਹਾਨੂੰ ਇਹਨਾਂ ਪੁਆਇੰਟਾਂ ਦੇ ਉੱਤੇ ਆਪਾਂ ਵਿਜ਼ਿਟ ਵੀ ਕਰਾਂਗੇ ਤੇ ਜੋ ਵੀ ਕੋਈ ਲੋਕਲ ਡਿਮਾਂਡ ਵੀ ਹੋਗੀ ਅਗਰ ਕਿਤੇ ਹੋਰ ਵਧਾਣਾ ਤਾਂ ਉਸ ਨੂੰ ਵੀ ਜਿਹੜਾ ਡਿਜ਼ਾਈਨ ਇਸ ਵਾਰੀ ਅਸੀਂ ਕਾਫੀ ਵਧੀਆ ਕੀਤਾ ਤੇ ਚੇਂਜ ਕੀਤਾ ਤੇ ਇਹ ਹੀ ਆਪ ਸਭ ਨੂੰ ਜਾਣਕਾਰੀ ਦੇਣੀ ਸੀ